ਮਹਾਂਪੁਰਖਾਂ ਨਾਲ ਅਤਿਅੰਤ ਦਾ ਪ੍ਰੇਮ ਜਨਰਲ ਸੁਬੇਗ ਸਿੰਘ ਜੀ ਦਾ ਪੈ ਚੁੱਕਿਆ ਸੀ। ਪਹਿਲੀ ਦਫਾ ਜਦੋਂ ਇੱਕ ਦੂਸਰੇ ਨਾਲ ਦੋਵੇਂ ਜਰਨੈਲ ਮਿਲੇ ਨੇ ਨਾ, ਦੋ ਜਰਨੈਲਾਂ ਦਾ ਆਪਸ 'ਚ ਮਿਲਾਪ ਹੋਇਆ। ਇੱਕ ਤੇ ਉਹ ਜਿਹੜਾ ਸੱਚਮੁੱਚ ਦਾ ਜਰਨੈਲ ਵੀ ਹੈ ਤੇ ਜਿਹਦਾ ਨਾਮ ਵੀ ਜਰਨੈਲ ਸਿੰਘ ਹੈ। ਦੂਸਰੇ ਪਾਸੇ ਜਨਰਲ ਸੁਬੇਗ ਸਿੰਘ ਜਿਹੜਾ ਫੌਜ ਵਿੱਚ ਬੜਾ ਜਰਨੈਲ ਹੈ, ਯੋਧਾ ਸੂਰਮਾ ਹੈ। ਮਹਾਂਪੁਰਖਾਂ ਕੋਲ ਜਦੋਂ ਪਹਿਲੀ ਵਾਰ ਆਇਆ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉੱਪਰ ਮਹਿਤੇ ਛੱਤ ਤੇ ਬਿਰਾਜੇ ਹੋਏ ਨੇ, ਬੈਠੇ ਨੇ, ਸਿਹਤ ਥੋੜ੍ਹੀ ਨਾਜ਼ੁਕ ਢਿੱਲੀ ਹੈ। ਤੇ ਸੰਤਾਂ ਨੂੰ ਇੱਕ ਸਿੰਘ ਜਲ ਪਾਣੀ ਛਕਾਉਂਦਾ, ਥੱਲੇ ਵੇਖਿਆ ਕਿ ਇੱਕ 6 ਫੁੱਟ ਦਾ ਜਵਾਨ ਖਲੋਤਾ ਹੈ, ਜਿਹਦੀ ਦਾੜ੍ਹੀ ਬੰਨ੍ਹੀ ਹੋਈ ਹੈ, ਵਿੱਚ ਥੋੜ੍ਹੇ ਚਿੱਟੇ ਕੇਸ ਨੇ, ਵਿੱਚ ਥੋੜ੍ਹੇ ਕਾਲੇ ਨੇ। ਸੰਤਾਂ ਦੇ ਪਾਸ ਜਾਣਾ ਚਾਹੁੰਦਾ, ਸਿੰਘਾਂ ਨੂੰ ਕਹਿੰਦਾ ਮੈਂ ਭਿੰਡਰਾਂ ਵਾਲਿਆਂ ਨੂੰ ਮਿਲਣਾ ਹੈ, ਕਿਉਂਕਿ ਉਸ ਸਮੇਂ ਹਾਲਾਤ ਐਸੇ ਸਨ, ਕੱਲਾ ਕਹਿਰਾ ਬੰਦਾ ਕੋਈ ਵੀ ਸੰਤਾਂ ਨੂੰ ਨਹੀਂ ਮਿਲ ਸਕਦਾ ਸੀ ਇੱਦਾਂ। ਪਰ ਉਹਨੇ ਬਹੁਤ ਕਿਹਾ ਵੀ ਮੈਂ ਸੰਤਾਂ ਨੂੰ ਮਿਲਣਾ, ਤੇ ਜਦੋਂ ਬਹੁਤਾ ਹੀ ਕਿਹਾ ਤੇ ਸਿੰਘ ਫਿਰ ਜਨਰਲ ਸੁਬੇਗ ਸਿੰਘ ਨੂੰ ਮਹਾਂਪੁਰਖਾਂ ਪਾਸ ਲੈ ਗਏ। ਉਹਨਾਂ ਮਹਾਂਪੁਰਖਾਂ ਪਾਸ ਜਾ ਕੇ ਮਹਾਂਪੁਰਖਾਂ ਦੇ ਦਰਸ਼ਨ ਕੀਤੇ। ਮਹਾਂਪੁਰਖ ਜਿੱਦਾਂ ਉਹਨੂੰ ਉਡੀਕ ਰਹੇ ਹੋਣ ਜਨਰਲ ਸੁਬੇਗ ਸਿੰਘ ਨੂੰ। ਮਹਾਂਪੁਰਖਾਂ ਨੇ ਬਚਨ ਕੀਤਾ, ਕਹਿਣ ਲੱਗੇ ਆ ਗਏ ਹੋ, ਬੜੇ ਲੰਮੇ ਸਮੇਂ ਤੋਂ ਤੈਨੂੰ ਉਡੀਕਦੇ ਪਏ ਸੀ, ਮਸਾਂ ਹੀ ਆਇਆ ਹੈ, ਬੜਾ ਸਮਾਂ ਲਾ ਦਿੱਤਾ। ਜਦੋਂ ਜਨਰਲ ਸੁਬੇਗ ਸਿੰਘ ਨੇ ਬਚਨ ਸੁਣਿਆ ਸੰਤਾਂ ਦਾ ਤੇ ਨੇਤਰਾਂ 'ਚ ਜਲ ਆ ਗਿਆ ਵੀ ਮੈਂ ਤੇ ਕਦੇ ਸੰਤਾਂ ਨੂੰ ਮਿਲਿਆ ਤੱਕ ਨਹੀਂ, ਮੈਂ ਤੇ ਕਦੇ ਇਹਨਾਂ ਨੂੰ ਵੇਖਿਆ ਨਹੀਂ, ਇਹਨਾਂ ਨੇ ਮੈਨੂੰ ਨਹੀਂ ਵੇਖਿਆ, ਇਦਾਂ ਇਹ ਬਚਨ ਕਿਉਂ ਕੀਤਾ ਹੈ? ਸੰਤਾਂ ਦੇ ਚਰਨਾਂ ਉੱਤੇ ਹੱਥ ਲਾਉਣ ਲਈ ਅੱਗੇ ਵਧਿਆ ਤੇ ਸੰਤਾਂ ਨੇ ਹੱਥ ਫੜ ਲਏ ਤੇ ਆਪਣੇ ਕਲਾਵੇ ਵਿੱਚ, ਆਪਣੀ ਗਲਵੱਕੜੀ ਵਿੱਚ ਜਨਰਲ ਸੁਬੇਗ ਸਿੰਘ ਨੂੰ ਲੈ ਲਿਆ। ਉਹਦੇ ਨੇਤਰਾਂ 'ਚੋਂ ਨੀਰ ਆ ਗਿਆ, ਪਾਣੀ ਆ ਗਿਆ ਵੀ ਸੰਤਾਂ ਨਾਲ ਇੰਨਾ ਪ੍ਰੇਮ, ਸੰਤ ਮੈਨੂੰ ਇੰਨਾ ਪਿਆਰ ਕਰਦੇ ਆ। ਤੇ ਉਸ ਸਮੇਂ ਉਹਨੇ ਸੰਤਾਂ ਵਾਸਤੇ ਕਹਿਣ ਲੱਗਾ, ਮਹਾਂਪੁਰਖੋ ਤੁਹਾਡੇ ਵਾਸਤੇ ਇੱਕ ਭੇਟਾ ਲੈ ਕੇ ਆਇਆ। ਇੱਕ ਲੱਕੜ ਦਾ ਬਕਸਾ ਖੋਲ੍ਹਿਆ ਹੈ ਮਹਾਂਪੁਰਖਾਂ ਨੂੰ ਦੇਣ ਵਾਸਤੇ, ਜਿੱਦਾਂ ਇੱਕ ਲੱਕੜ ਦਾ ਪਰਸ ਬਣਿਆ ਹੋਵੇ, ਤੇ ਮਹਾਂਪੁਰਖਾਂ ਨੂੰ ਦੇਣ ਲੱਗਾ। ਮਹਾਂਪੁਰਖਾਂ ਨੇ ਖੋਲ੍ਹ ਕੇ ਵੇਖਿਆ, ਉਹਦੇ 'ਚ ਇੱਕ ਰਿਵਾਲਵਰ ਹੈ, ਬੜਾ ਸੁੰਦਰ, ਬੜਾ ਸੋਹਣਾ ਪਿਸਟਲ ਹੈ, ਪਿਸਤੌਲ ਹੈ। ਸੰਤ ਹੱਸ ਪਏ ਵੇਖ ਕੇ, ਕਹਿਣ ਲੱਗੇ ਇਹਦੀ ਲੋੜ ਤੇ ਤੁਹਾਨੂੰ, ਸਾਨੂੰ ਇਹਦੀ ਲੋੜ ਨਹੀਂ। ਕਹਿਣ ਲੱਗਾ ਨਹੀਂ ਮਹਾਂਪੁਰਖੋ, ਇਹ ਮੈਂ ਤੁਹਾਡੀ ਖਿਦਮਤ 'ਚ ਲੈ ਕੇ ਆਇਆ, ਤੁਹਾਨੂੰ ਭੇਟਾ ਕਰਨ ਲਈ ਲੈ ਕੇ ਆਇਆ, ਤੇ ਤੁਸੀਂ ਇਹਨੂੰ ਰੱਖੋ। ਮਹਾਂਪੁਰਖਾਂ ਨੇ ਆਪਣੇ ਕੋਲ ਉਸ ਨੂੰ ਰੱਖ ਲਿਆ। ਇੱਦਾਂ ਆਪਸ ਵਿੱਚ ਦੋ ਜਰਨੈਲਾਂ ਦਾ ਮੇਲ ਹੋਇਆ, ਬਹੁਤ ਹੀ ਜ਼ਿਆਦਾ ਪ੍ਰੇਮ ਬਣ ਗਿਆ, ਪਿਆਰ ਬਣ ਗਿਆ। ਇੰਨਾ ਕੁ ਪਿਆਰ ਬਣਿਆ ਕਿ ਸੰਤਾਂ ਦਾ ਹੀ ਜਨਰਲ ਸੁਬੇਗ ਸਿੰਘ ਹੋ ਕੇ ਬਹਿ ਗਿਆ। ਫਿਰ ਸੰਤਾਂ ਦੇ ਇੱਕ ਵਾਰ ਦੀਦਾਰ ਕਰਕੇ, ਉਹਨਾਂ ਨੂੰ ਇੱਕ ਵਾਰੀ ਵੇਖ ਕੇ, ਕਿਉਂਕਿ ਸੰਤ ਸਰੂਪ ਹੁੰਦੇ ਐਸੇ ਨੇ, ਜਿਹੜਾ ਉਹਨਾਂ ਦੇ ਬਚਨਾਂ ਨੂੰ ਸੁਣ ਲੈਂਦਾ ਹੈ, ਜਿਹੜਾ ਉਹਨਾਂ ਨੂੰ ਇੱਕ ਵਾਰੀ ਵੇਖ ਲੈਂਦਾ ਹੈ, ਉਹਨਾਂ ਦਾ ਹੀ ਹੋ ਜਾਂਦਾ। ਇੱਕ ਵਾਰ ਜਿਵੇਂ ਸੰਤ ਗਿਆਨੀ ਜਰਨੈਲ ਸਿੰਘ ਜੀ ਕੋਲ ਕੋਈ ਆ ਗਿਆ ਆਪਣੇ ਘਰਦਿਆਂ ਨੂੰ ਲੈ ਕੇ ਕਹਿਣ ਲੱਗਾ ਵੀ ਮਹਾਂਪੁਰਖੋ, ਇਹ ਸ਼ਰਾਬ ਬਹੁਤ ਪੀਂਦਾ ਤੇ ਇਹਨੂੰ ਤੁਸੀਂ ਕਹੋ ਸ਼ਰਾਬ ਨਾ ਪੀਆ ਕਰੇ। ਮਹਾਂਪੁਰਖ ਕਹਿੰਦੇ, ਭਾਈ ਸ਼ਰਾਬ ਨਾ ਪੀਆ ਕਰ। ਉਸੇ ਦਿਨ ਤੋਂ ਸ਼ਰਾਬ ਛੱਡਤੀ। ਹੁਣ ਇਹ ਗੱਲ ਕਿੰਨੇ ਜਾਣਿਆਂ ਨੇ ਕਹੀ ਹੋਵੇਗੀ ਉਹਨੂੰ, ਪਰ ਅਸਰ ਨਹੀਂ ਹੋਇਆ ਨਾ, ਅਸਰ ਮਹਾਂਪੁਰਖਾਂ ਦੇ ਬਚਨਾਂ ਦੇ ਹੋਇਆ। ਇਦਾਂ ਜਨਰਲ ਸੁਬੇਗ ਸਿੰਘ ਦਾ ਇੰਨਾ ਕੁ ਜ਼ਿਆਦਾ ਪ੍ਰੇਮ ਪੈ ਗਿਆ ਕਿ ਉਸ ਤੋਂ ਬਾਅਦ ਦੋ ਵਾਰ ਸਰੀਰ ਕਰਕੇ ਮਹਾਂਪੁਰਖਾਂ ਤੋਂ ਵੱਖਰਾ ਹੋਇਆ ਜਨਰਲ ਸੁਬੇਗ ਸਿੰਘ। ਇੱਕ ਵਾਰੀ ਤੇ ਉਹ ਜਦੋਂ ਆਪਣੇ ਘਰ ਜਾਣ ਲੱਗਿਆ, ਛੁੱਟੀ ਲੈ ਕੇ ਗਿਆ, ਦੂਸਰੀ ਵਾਰੀ ਰਣ ਤੱਤੇ ਵਿੱਚ ਸ਼ਹੀਦੀ ਪਾ ਕੇ ਸਰੀਰ ਕਰਕੇ ਸੰਤਾਂ ਤੋਂ ਦੂਰ ਹੋਇਆ। ਨਹੀਂ ਰਹਿੰਦੇ ਸਵਾਸਾਂ ਤੱਕ ਕਦੇ ਸੰਤ ਗਿਆਨੀ ਜਰਨੈਲ ਸਿੰਘ ਤੋਂ ਜਨਰਲ ਸੁਬੇਗ ਸਿੰਘ ਨੇ ਦੂਰੀ ਨਹੀਂ ਸਰੀਰ ਕਰਕੇ ਪਾਈ। ਬਹੁਤ ਪ੍ਰੇਮ ਬਣ ਗਿਆ ਤੇ ਸੰਤਾਂ ਦਾ ਇੰਨਾ ਪ੍ਰੇਮੀ ਹੋ ਗਿਆ ਵੀ ਜਦੋਂ ਫੌਜ ਨੇ ਵੇਖਿਆ ਵੀ ਐਸਾ ਕਿਹੜਾ ਕਮਾਂਡਰ ਹੈ ਅੰਦਰ ਜਿਹੜਾ ਗਿਣਤੀ ਦੇ ਸਿੰਘਾਂ ਨੂੰ, ਗਿਣਤੀ ਦੇ ਲੋਕਾਂ ਨੂੰ ਸਾਡੇ ਤੇ ਭਾਰੂ ਕਰਾਉਂਦਾ ਪਿਆ, ਫਿਰ ਉਹਨਾਂ ਨੂੰ ਪਤਾ ਲੱਗਾ ਅੰਦਰੋਂ ਜਨਰਲ ਸੁਬੇਗ ਸਿੰਘ ਬੈਠਾ, ਜਿਹਨੇ ਵੱਡੀਆਂ ਵੱਡੀਆਂ ਜੰਗਾਂ ਜਿੱਤੀਆਂ, ਜਿਹਨੇ ਵੱਡੇ ਵੱਡੇ ਜੰਗ ਜਿੱਤੇ ਨੇ, ਜਿਹਨੇ ਵੱਡੇ ਵੱਡੇ ਯੁੱਧ ਜਿੱਤੇ ਨੇ, ਉਹ ਸਾਰਾ ਅੰਦਰੋਂ ਕਮਾਂਡ ਕਰਦਾ ਪਿਆ।